ਹਾਈ ਕੋਰਟ ਵੱਲੋਂ ਇਹ ਖਬਰ ਹੈ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਭਾਈ ਰੁੱਖ ਕੱਟਣੇ ਬੰਦ ਕਰ ਦਿਓ ਪੰਜਾਬ ਦੇ ਵਿੱਚ, ਬਿਨਾਂ ਇਜਾਜ਼ਤ ਤੋਂ ਰੁੱਖ ਨਹੀਂ ਕੱਟਣੇ। ਕਾਰਨ ਸ਼ਾਇਦ ਇਹਦਾ ਇਹੀ ਹੋਇਆ ਕਿ ਮਿੰਟੂ ਜੀ, ਕੁਝ ਜਾਗਰੂਕ ਲੋਕ ਹੈ ਜਿਹੜੇ ਉਹ ਉੱਥੇ ਜਾ ਕੇ ਪਟੀਸ਼ਨ ਪਾਉਂਦੇ ਨੇ, ਉਹ ਅਦਾਲਤ ਨੂੰ ਵੀ ਕਹਿੰਦੇ ਨੇ ਕਿ ਆਹ ਹਾਲ ਹੋ ਰਿਹਾ ਭਈ ਦਿਨੋਂ ਦਿਨ ਰੁੱਖ ਕੱਟੇ ਜਾ ਰਹੇ ਨੇ।
ਚੰਡੀਗੜ੍ਹ ਗਏ ਹੋ ਨਾ?
ਜੀ।
ਚੰਡੀਗੜ੍ਹ 'ਚ ਹਰਿਆਲੀ ਦੇਖੀ ਹੈ?
ਬਿਲਕੁਲ।
ਸਰ, ਚੰਡੀਗੜ੍ਹ 'ਚ ਰੁੱਖਾਂ ਦੀ ਪ੍ਰੋਟੈਕਸ਼ਨ ਬਹੁਤ ਬਹੁਤ ਹੀ ਤਗੜਾ ਸਿਸਟਮ ਕਰਦਾ ਹੈ।
ਹੂੰ।
ਮੋਹਾਲੀ ਵੜ ਜਾਓ,
ਹੂੰ।
ਜਿਹੜੀ ਆਹ ਏਅਰਪੋਰਟ ਹੈ ਜਿੱਥੋਂ ਤੁਸੀਂ ਪਟੀਸ਼ਨ ਕਹਿੰਦੇ, ਏਅਰਪੋਰਟ ਤੋਂ ਹੀ ਗਈ ਹੈ ਨਾ, ਏਅਰਪੋਰਟ ਰੋਡ ਤੋਂ।
ਜੀ।
ਏਅਰਪੋਰਟ ਰੋਡ ਜਿਸ ਵੇਲੇ ਮਤਲਬ ਮੇਰੀ ਸ਼ਾਦੀ ਹੋਈ ਹੈ ਮੋਹਾਲੀ, ਤੇ ਉਸ ਵੇਲੇ ਇੱਥੇ ਕੁਛ ਨਹੀਂ ਸੀਗਾ ਸਾਹਿਬ।
ਹੂੰ।
ਅਸੀਂ ਤਾਂ ਉੱਪਰ ਹੀ ਜਾਂਦੇ ਹੁੰਦੇ ਸੀਗੇ, ਮਤਲਬ ਕਿ ਰਸਤਾ ਜਿਹੜਾ ਕੁਛ ਨਹੀਂ ਸੀ। ਆ ਵੇਂਦਿਆਂ ਵੇਂਦਿਆਂ ਇਹ ਇੰਨਾ ਡਿਵੈਲਪ ਹੋਇਆ ਕਿ ਅੱਜ ਮੋਹਾਲੀ ਦੇ ਵਿੱਚ ਕਰੀਮੀ ਏਰੀਆ ਹੀ ਇਹ ਆ।
ਇਹ ਹੈ ਬਿਲਕੁਲ।
ਤੇ ਉੱਥੇ ਜਿਹੜੇ ਉਹ ਰੁੱਖ ਸੀ, ਹੁਣ ਕਿਉਂਕਿ ਸੜਕਾਂ ਚੌੜੀਆਂ ਕਰਨੀਆਂ ਪੈ ਰਹੀਆਂ, ਕੰਸਟਰਕਸ਼ਨ ਤੇ ਦੂਓ ਦੂ ਆ ਸਭ।
ਹੂੰ।
ਉਹ ਪਹਿਲੀ ਜਿਹੜੀ ਹਰਿਆਲੀ ਸੀ, ਰੁੱਖ ਬਣੇ ਹੋਏ ਸੀਗੇ, ਉਹ ਤਕਰੀਬਨ ਸਾਰੇ ਪੁੱਟਤੇ ਗਏ।
ਜੀ। ਬਿਲਕੁਲ।
ਹੁਣ ਤੇ ਮੈਂ ਗਿਆ ਨਹੀਂ, ਕਾਫੀ ਮਹੀਨੇ ਹੋ ਗਏ ਆ। ਤੇ ਮੈਂ ਜਦੋਂ ਵੀ ਉੱਥੋਂ ਲੰਘਾ ਨਾ, ਤੇ ਮੈਂ ਯਾਦ ਕਰਦਾ ਹੁੰਦਾ ਕਿ ਜਦੋਂ ਵੀ ਅੱਜ ਤੋਂ ਕੋਈ ਬਾਰਾਂ ਤੇਰਾਂ ਵਰੇ, ਪੰਦਰਾਂ ਵਰੇ ਯਾਰ ਇੱਧਰ ਦੀਆਂ ਲੰਘਦੇ ਸੀ ਤੇ ਕੁਝ ਵੀ ਨਹੀਂ ਸੀ, ਤੇ ਆਹ ਤੇ ਇੱਕ ਨਵਾਂ ਮੁਹਾਲੀ ਬਣ ਗਿਆ।
ਹੂੰ। ਜੀ ਬਿਲਕੁਲ।
ਤਾਂ ਉੱਥੋਂ ਹੀ ਕੋਈ ਢਾਈ ਕੁ ਸੌ ਦੇ ਕਰੀਬ ਰੁੱਖ ਇਹਨਾਂ ਨੇ ਪੁੱਟਣੇ ਸੀ, ਉੱਥੋਂ ਕਿਸੇ ਨੇ ਪਟੀਸ਼ਨ ਪਾਤੀ ਜਾ ਕੇ।
ਹੂੰ। ਜੀ।
ਤੇ ਜਦੋਂ ਪਟੀਸ਼ਨ ਗਈ ਹਾਈ ਕੋਰਟ ਦੇ ਵਿੱਚ, ਉਹਨਾਂ ਨੇ ਕਿਹਾ ਕਿ ਬਈ ਕੀ ਕਰਨ ਡਏ ਜੇ ਕੋਈ ਵਾਤਾਵਰਨ ਦੇ। ਦੇਖੋ, ਇੱਕ ਨਾ ਕੋਈ ਵੀ ਜਦੋਂ ਇਸ ਤਰ੍ਹਾਂ ਦੀ ਕਟਾਈ ਵਢਾਈ ਕਰਦੇ ਆ ਜਾਂ ਜ਼ਮੀਨ ਐਕਵਾਇਰ ਕਰਦੇ ਆ, ਉਹਦੇ 'ਚ ਨਾ ਇੱਕ ਜਿਵੇਂ ਸਮਾਜਿਕ ਪ੍ਰਭਾਵ ਕੀ ਹੋਣਾ, ਉਹਦੇ ਅਸੈਸਮੈਂਟ ਬਣਦੀ ਹੈ।
ਹੂੰ। ਜੀ ਜੀ।
ਇੱਕ ਵਾਤਾਵਰਨੀ ਪ੍ਰਭਾਵ ਕੀ ਹੋਣਗੇ, ਉਹਦਾ ਅਸੈਸਮੈਂਟ ਬਣਦਾ ਹੈ।
ਹੂੰ।
ਸਰ, ਐ ਨਹੀਂ ਹੁੰਦਾ।
ਜੀ।
ਪੰਜਾਬ 'ਚ ਕੀ ਆ ਕਿ ਤੁਸੀਂ ਫੋਨ ਕਰਾ ਲਓ ਤਾਂ ਐਨਓਸੀ ਮਿਲ ਜਾਏਗੀ, ਚੱਕ ਦੇ ਫੱਟਾ, ਜਾਂ ਸੈਟਲਮੈਂਟ ਕਰ ਲਓ, ਇਲੂ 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 ਸੈਟਲਮੈਂਟ ਹੁਣ ਸਮਝ ਗਏ ਨਾ ਤੁਸੀਂ, ਸੈਟਿੰਗ ਕਰ ਲਓ ਕਿਸੇ ਨਾਲ, ਉਹ ਆਪੇ ਉਹ ਤੁਸੀਂ ਐਦਾਂ ਕਰੋ ਕਿ ਇੱਕ ਠੇਕਾ ਮਾਰ ਲਓ ਕਿ ਸਾਰੀਆਂ ਐਨਓਸੀ ਅਗਲਾ ਲਿਆ ਕੇ ਤੁਹਾਡੇ ਟੇਬਲ ਤੇ ਰੱਖ ਦਊਗਾ।
ਹੂੰ। ਬਿਲਕੁਲ, ਸੈਟਲਮੈਂਟ ਜਿਹੜੀ ਆਪਾਂ ਗੱਲ ਕਰ। ਹੂੰ। ਜੀ। ਬਿਲਕੁਲ ਬਿਲਕੁਲ।
ਐਡੀ ਹੋਮ ਡਿਲੀਵਰੀ ਤਕੜੀ ਆ, ਪੀਜ਼ਾ ਵੀ ਨਹੀਂ ਸ਼ਾਇਦ ਐਡੀ ਜਲਦੀ ਅਗਲਾ ਡਿਲੀਵਰ ਕਰਦਾ।
ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਮੋਹਾਲੀ 'ਚ ਇਹ ਹਾਲ ਹੈ।
ਜੀ।
ਤਾਂ ਇਸ ਕਰਕੇ ਦੂਓ ਦੂ ਜਿਹੜਾ ਕੰਮ ਚੱਲ ਰਿਹਾ ਹੈ, ਤਾਂ ਕੋਰਟ ਨੇ ਉਸ ਨੂੰ ਰੋਕ ਦਿੱਤਾ ਕਿ ਤੁਹਾਡੀ ਕੋਈ ਅਸੈਸਮੈਂਟ ਨਹੀਂ, ਤੁਹਾਡੀ ਕੋਈ ਜਵਾਬਦੇਹੀ ਨਹੀਂ ਯਾਰ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ।
ਉਹਨਾਂ ਨੇ ਫਿਰ ਕੀ ਆ ਕਿ ਰੋਕ ਉੱਥੋਂ ਨਹੀਂ ਵੀ ਇਕੱਲੀ ਉੱਥੋਂ ਤੱਕ ਨਹੀਂ ਲਾਈ, ਉਹਨਾਂ ਨੇ ਆਖਿਆ ਸਾਰਾ ਪੰਜਾਬ ਹੀ ਆ, ਆ ਜਾਓ।
ਜੀ, ਸੋਹਣੀ ਗੱਲ ਕੀਤੀ ਹੈ।
ਸੋਹਣੀ ਗੱਲ ਤੇ ਆਪੇ ਹੀ ਆ ਕਿ ਹੁਣ ਜੇ ਕਿਸੇ ਨੇ ਰੁੱਖਾਂ ਦੀ ਕਟਾਈ ਕਰਨੀ ਹੈ ਤਾਂ ਤੁਹਾਨੂੰ ਉਸ ਸਟੇ 'ਚੋਂ ਇਜਾਜ਼ਤ ਲੈਣੀ ਪਊ।
ਹੂੰ। ਜੀ।
ਇਹ ਹੁਣ ਸਟੇ ਕਿੰਨਾ ਲੰਮਾ ਚੱਲੂਗਾ, ਇਹ ਵੀ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਕਈ ਥਾਵਾਂ ਤੋਂ ਤੁਹਾਨੂੰ ਰੁੱਖ ਪੱਟਣਾ ਜ਼ਰੂਰੀ ਵੀ ਹੋ ਜਾਂਦਾ ਨਾ।
ਹੂੰ।
ਮਸਲਨ ਤੁਹਾਡਾ ਕੋਈ ਸਾਂਝਾ ਥਾਂ ਹੈ, ਫਰਜ਼ ਕਰੋ ਸ਼ਮਸ਼ਾਨ ਘਾਟ ਹੈ, ਕੋਈ ਪਿੱਪਲ ਹੈ, ਉਹਦਾ ਤਣਾ ਜਿਹੜਾ ਹੈ ਜਾਂ ਬੋਹੜ ਹੈ, ਉਹਦਾ ਤਣਾ ਤੁਹਾਡੇ ਬਰਾਂਡੇ ਨੂੰ ਜਾਂ ਸ਼ੈੱਡ ਨੂੰ ਜਾਂ ਚਾਰ ਦੀਵਾਰੀ ਨੂੰ ਨੁਕਸਾਨ ਪਹੁੰਚਾ ਰਿਹਾ, ਹੁਣ ਕੀ ਕਰੋਗੇ,
ਹੂੰ। ਹੂੰ। ਜੀ ਜੀ ਜੀ। ਹੂੰ
ਕੀ ਕਰੋਗੇ? ਤਾਂ ਕਈ ਵਾਰ ਇਦਾਂ ਦੀ ਮਜਬੂਰੀ ਬਣ ਸਕਦੀ ਹੈ।
ਹੂੰ।
ਤਾਂ ਉਸ ਸੂਰਤ ਦੇ ਵਿੱਚ ਕੀ ਹੋਏਗਾ ਕਿ ਤੁਸੀਂ ਨਹੀਂ ਵੱਢ ਸਕੋਗੇ। ਵੈਸੇ ਵੀ ਅੱਜ ਕੱਲ੍ਹ ਰੁੱਖ ਨਹੀਂ ਵੱਢਦਾ ਕੋਈ ਸਿਆਣਾ ਬੰਦਾ, ਕਿਉਂਕਿ ਅਗਲੇ ਨੂੰ ਪਤਾ ਹੈ ਕਿ ਜੇ ਕਿਸੇ ਨੇ ਵੀਡੀਓ ਬਣਾ ਲਈ ਤੇ ਲੋਕਾਂ ਨੇ ਗਾਲਾਂ ਕੱਢ ਕੱਢ ਕੇ ਰਗੜ ਦੇਣਾ, ਭਾਵੇਂ ਆਪਦੇ ਖੇਤ ਇੱਕ ਵੀ ਟਾਹਲੀ ਨਾ ਹੋਵੇ।
ਪੱਟ ਨਹੀਂ ਸਕਦੇ ਵੈਸੇ ਜੀ। ਹੂੰ। ਇਹ ਵੱਡੇ ਵੱਡੇ ਮਸਲੇ ਪਏ ਹੋ ਮਿੰਟੂ ਜੀ, ਰੁੱਖ ਸਕੂਲ ਚ ਪੱਟਣ ਦਾ ਜਾਂ ਕਿਸੇ ਸਰਕਾਰੀ ਜਗ੍ਹਾ 'ਚੋਂ ਤੁਸੀਂ ਪੱਟ ਲੈਂਦੇ।
ਹਾਂ ਵੀ ਹਾਂਜੀ ਹਾਂਜੀ, ਵਿਦਆਊਟ ਮਤਾ, ਵਿਦਆਊਟ ਜਿਹੜੇ ਹੁੰਦੇ ਆ ਨਾ ਜ਼ਿਲ੍ਹਾ ਫੋਰੈਸਟ ਆਫੀਸਰ, ਇਹਨਾਂ ਦੀ ਮਨਜ਼ੂਰੀ ਤੋਂ ਬਗੈਰ ਸਕੂਲਾਂ 'ਚ ਵੀ ਨਹੀਂ ਪੱਟੇ ਜਾ ਸਕਦੇ ਛੋਟੇ ਮੋਟੇ ਰੁੱਖ ਵੀ।
ਹੂੰ। ਜੀ। ਹੂੰ।
ਤੋ ਇਸ ਕਰਕੇ ਇਹ ਹੁਣ ਵੇਖਣਾ ਹੋਏਗਾ ਕਿ ਕਿੰਨੀ ਦੇਰ ਤੱਕ ਸਟੇ ਰਹਿੰਦਾ ਹੈ। ਤੇ ਵੈਸੇ ਵੀ ਦੇਖੋ, ਇਹ ਸੱਚਾਈ ਆ, ਸਾਡਾ ਸੰਘਣਾ ਜੰਗਲ ਜਾਂ ਸਾਡਾ ਵਿਰਲਾ ਜੰਗਲ, ਅਸੀਂ ਮਤਲਬ ਕਿ ਜੇ ਆਬਾਦੀ ਦੇ ਹਿਸਾਬ ਨਾਲ ਦੇਖੀਏ ਤੇ ਅਸੀਂ ਤੇ ਬਹੁਤ ਹੀ ਕਹਿ ਲਓ ਕਿ ਕ੍ਰਿਟੀਕਲ ਸਟੇਜ ਤੇ ਆ ਕੇ ਬੈਠੇ ਆ।
ਜੀ। ਹੂੰ। ਹੂੰ।
ਸਾਡਾ ਜਿਹੜਾ ਮੇਰੇ ਖਿਆਲ ਦੇ ਨਾਲ ਜੰਗਲਾਤ ਦਾ ਰਕਬਾ ਹੈ, ਜੇ ਮੁਕਾਬਲਤਨ ਆਪਾਂ ਖੇਤਰਫਲ ਦੇ ਦੇਖੀਏ, ਕੋਈ ਤਿੰਨ ਚਾਰ ਪਰਸੈਂਟ ਹੀ ਬਣਦਾ, ਕੋਈ ਜ਼ਿਆਦਾ ਨਹੀਂ ਹੈਗਾ।
ਹੂੰ।
ਹਾਂ, ਜਿਹੜੇ ਆਪਾਂ ਰੁੱਖ ਲਾਉਣੇ, ਵਿਰਲਾ ਰੁੱਖ, ਜੰਗਲ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ ਨਾ, ਸੰਘਣਾ ਜੰਗਲ, ਅਤੀ ਸੰਘਣਾ ਜੰਗਲ, ਵਿਰਲਾ ਜੰਗਲ, ਠੀਕ ਹੈ ਨਾ ਜੀ।
ਜੀ। ਵਿਰਲਾ ਜੰਗਲ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਾਨੂੰ ਲੋਕਾਂ ਨੂੰ ਵੀ ਚਾਹੀਦਾ ਆਪਣੇ ਪੱਧਰ ਤੇ ਕੰਮ ਕਰੀਏ। ਪਰ ਆਹ ਮਸਲਾ ਜਿਹੜਾ ਨਾ, ਮੈਂ ਅਬੋਹਰ ਗਿਆ ਸੀ ਇੱਕ ਦਿਨ, ਹੁਣ ਮੇਰਾ ਪਿੰਡ ਜਿਹੜਾ ਮਲੋਟ ਤੇ ਅਬੋਹਰ ਦੇ ਵਿਚਾਲੇ ਆ ਨਾ ਜੀ,
ਵਿਚਾਲੇ ਜੀ।
ਤੇ ਮੈਂ ਲਾਈਵ ਵੀ ਹੋਇਆ ਸਰ।
ਹੂੰ।
ਇਸ ਰੋਡ ਤੇ ਬਹੁਤ ਪੁਰਾਣੇ ਰੁੱਖ ਸੀ, ਇਹ ਬਣਾਤਾ ਇਹਨਾਂ ਨੇ ਉਹ ਵਨ ਵੇ, ਵਨ ਵੇ ਬੋਲਦੇ ਹੋ ਤੁਸੀਂ ਇਹਨੂੰ ਕੀ ਕਹਿੰਦੇ ਹੋ?
ਇਹ ਟੂ ਵੇ ਚੌੜੀ ਹੋ ਗਈ ਇੱਕ, ਹਾਂ, ਟੂ ਵੇ ਹੋ ਗਈ।
ਹਾਂ ਜੀ, ਉਹ ਬਣ ਗਿਆ ਵਿੱਚ ਫੁੱਟਪਾਥ ਜਿਹਾ ਬਣ ਗਿਆ ਇੱਕ ਇਧਰੋਂ ਹਨਾ ਜੀ, ਹਾਂ ਟੂ ਵੇ ਬਣ ਗਈ, ਚਲੋ ਮਜਾਨੀ ਹਾਈਵੇ ਤਗੜਾ ਬਣਾਤਾ ਇਹਨਾਂ ਨੇ।
ਹੂੰ ਹੂੰ ਜੀ।
ਤੇ ਜਦ ਅਸੀਂ ਦੇਖਿਆ ਕਿ ਉੱਥੇ ਮਤਲਬ ਕਿ ਅਸੀਂ ਜੋ ਬੱਲੂਆਣਾ ਟੱਪ ਗਏ, ਬੱਲੂਆਣਾ ਯਾਨੀ ਮਲੋਟ ਤੋਂ ਅਬੋਹਰ ਦਾ ਅੱਧ ਬਣ ਗਿਆ, ਸੈਂਟਰ ਬਣ ਗਿਆ ਸਰ, ਉਤੋਂ ਪਿੱਛੇ ਵੀ ਤੇ ਉਤੋਂ ਅੱਗੇ ਵੀ ਨੋਟ ਕੀਤਾ ਸਰ, ਰੁੱਖ ਹੀ ਨਹੀਂ,
ਹੂੰ। ਹੂੰ। ਕਿਤੇ ਧੁੱਪ 'ਚ ਖੜਨ ਨੂੰ ਜਗ੍ਹਾ ਹੀ ਨਹੀਂ ਹੁੰਦੀ ਮਿੰਟੂ ਜੀ।
ਸਰਕੰਡਾ ਉੱਗਿਆ ਹੋਇਆ ਆਲੇ ਦੁਆਲੇ।
ਹੂੰ।
ਤੇ ਕੀ ਗੱਲ ਆ, ਜਿਹੜਾ ਠੇਕੇਦਾਰ ਸੀ ਉਹਦੇ ਕੰਟਰੈਕਟ 'ਚ ਇਹ ਚੀਜ਼ ਨਹੀਂ ਸੀ, ਕਿਉਂਕਿ ਹਾਈਵੇ ਜਦੋਂ ਬਣਾਇਆ ਜਾਂਦਾ ਹੈ, ਜਿਸ ਵੇਲੇ ਬਣਾਇਆ ਜਾਂਦਾ ਹੈ, ਤਾਂ ਕੰਟਰੈਕਟ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਤੁਸੀਂ ਉਹ ਰੁੱਖ ਤਿਆਰ ਕਰਨੇ, ਜਿਵੇਂ ਬਠਿੰਡਾ ਰੋਡ ਤੇ ਹੋ ਰਿਹਾ, ਤੁਹਾਨੂੰ ਯਾਦ ਹੋਣਾ ਇੱਥੇ ਵੀ ਬਹੁਤ ਰੁੱਖ ਸੀ, ਇੱਥੇ ਬਚ ਵੀ ਗਏ ਕੁਝ ਮਲੋਟ ਟੂ ਬਠਿੰਡਾ, ਪਰ ਰੁੱਖ ਲਾ ਕੇ ਤਿਆਰ ਕਰ ਰਹੇ ਨੇ।
ਹੂੰ। ਜੀ। ਹੂੰ ਹੂੰ। ਜੀ। ਤੇ ਹੁਣ
ਤਾਂ ਮਤਲਬ ਕਿ ਕੈਂਪਾ ਪ੍ਰੋਜੈਕਟ ਹੁੰਦਾ ਹੈ ਇਹਨਾਂ ਦਾ, ਇਹਦਾ ਕਈ ਚੀਜ਼ਾਂ ਹੁੰਦੀਆਂ ਨੇ ਕਿ ਸਾਡੀ ਇੱਥੇ ਕੀ ਆ ਕਿ ਸਿਸਟਮ ਦੀ ਇਹ ਨਾਕਾਮੀ ਆ ਕਿ ਇਹ ਇਹਨਾਂ ਚੀਜ਼ਾਂ ਤੇ ਧਿਆਨ ਹੀ ਨਹੀਂ ਰੱਖਦੇ, ਕਿਉਂਕਿ ਪਾਰਟੀ ਸ਼ਾਰਟੀ ਅਗਲੇ ਵੱਡੇ ਠੇਕੇਦਾਰ ਕਰ ਦਿੰਦੇ ਨੇ, ਤਾਂ ਬਸ ਮਸਲਾ ਹੱਲ ਹੋ ਗਿਆ, ਮਸਲੇ ਸਾਰੇ ਹੱਲ ਹੋ ਜਾਂਦੇ, ਤੁਹਾਨੂੰ ਪਤਾ ਹੀ ਆ।
ਹੂੰ। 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 ਜੀ। ਬਿਲਕੁਲ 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 ਜੀ, ਮਸਲੇ ਹੱਲ ਹੋ ਜਾਂਦੇ ਆ ਵਾਕਈ ਇਸ ਤਰ੍ਹਾਂ। ਅਤੇ ਜਸਪ੍ਰੀਤ ਬਾਈ ਦੱਸ ਰਹੇ ਕਿ ਮੋਹਾਲੀ ਦੇ ਜ਼ਿਆਦਾਤਰ ਬੱਚਿਆਂ ਦੇ ਪਾਰਕ ਕਹਿੰਦੇ ਹੁਣ ਕਾਰ ਪਾਰਕਿੰਗ ਬਣ ਗਏ ਨੇ, ਸਮੱਸਿਆ ਜਗ੍ਹਾ ਦੀ ਆ ਰਹੀ ਹੈ ਅਤੇ ਦਿਨੋਂ ਦਿਨ ਆਪਾਂ ਦੇਖਦੇ ਹਾਂ।
ਹਾਂ, ਬਹੁਤ ਬੁਰਾ ਹਾਲ ਹੈ ਸਰ ਮੋਹਾਲੀ ਤਾਂ। ਤੁਸੀਂ ਇੱਕ ਗੱਲ ਦੇਖਣਾ, ਜੇ ਪਾਣੀ ਦਾ ਸੰਕਟ ਆਏਗਾ, ਜਲ ਸੰਕਟ ਜਦੋਂ ਪੰਜਾਬ ਤੇ ਆਏਗਾ, ਤਾਂ ਸਭ ਤੋਂ ਪਹਿਲਾ ਪ੍ਰਭਾਵਿਤ ਸ਼ਹਿਰ ਮੋਹਾਲੀ ਹੋਏਗਾ, ਕਿਉਂਕਿ ਅੰਨੇ ਵਾਹ ਕਲੋਨੀਆਂ ਬਣਾ ਰਹੇ, ਸੁਸਾਇਟੀਆਂ ਬਣਾ ਰਹੇ ਆ।
ਹੂੰ ਜੀ।
ਔਰ ਜਿਹੜੀ ਇੱਕ ਕਲੋਨੀ ਹੁੰਦੀ ਹੈ, ਬਿਲਡਿੰਗ ਜਿਹਨੂੰ ਬੋਲਦੇ ਤੁਸੀਂ, ਸੁਸਾਇਟੀ ਹੁੰਦੀ ਹੈ ਸਰ, ਆਹੋ ਕੀ ਉਹਨੂੰ ਬੋਲਦੇ, ਹੋਮਲੈਂਡ?
ਹੂੰ ਆਹੋ, ਆਪਦੇ ਆਪਦੇ ਹੋਮ ਤੇ ਉਹਨਾਂ ਦਾ ਲੈਂਡ।
ਨਹੀਂ ਨਹੀਂ, ਹੋਮਲੈਂਡ ਇੱਕ ਬਹੁਤ ਵੱਡਾ ਉਹ ਆ ਪ੍ਰੋਜੈਕਟ ਹੈ। ਤਾਂ ਮਤਲਬ ਕਿ ਤੁਸੀਂ ਉਸ ਨੂੰ ਦੇਖਿਓ ਕਦੇ ਥੱਲਿਓ ਖੜ ਕੇ ਉੱਤੇ ਤੱਕ ਨਿਹਾਰਿਓ, ਮਤਲਬ ਕਿ ਉਹ ਉਹਨਾਂ ਦੀ ਇੰਨੀ ਖਪਤ ਹੁੰਦੀ ਹੈ ਸਰ, ਤੁਹਾਡੇ ਪਿੰਡਾਂ ਦੇ ਪਿੰਡਾਂ ਦੇ ਬਰੋਬਰ ਖਪਤ ਹੁੰਦੀ ਹੈ, ਜਿਹੜੇ ਇਸ ਤਰ੍ਹਾਂ ਦੇ ਮਤਲਬ ਕਿ ਟਾਵਰ ਹੈ, ਕਲੋਨੀਆਂ ਹੈ, ਸੁਸਾਇਟੀਆਂ ਨੇ।
ਹਾਂਜੀ। ਹੂੰ ਹੂੰ ਕਲੋਨੀਆਂ ਦੀ, ਪਾਰਟਿਕੂਲਰ ਕਲੋਨੀ ਜੀ।
ਤਾਂ ਮਤਲਬ ਕਿ ਇਹ ਜੇ ਮੈਨੂੰ ਲੱਗਦਾ ਕਿ ਜਿਵੇਂ ਬੰਗਲੌਰ 'ਚ ਸੰਕਟ ਆਇਆ ਸੀਗਾ, ਜੇ ਪੰਜਾਬ 'ਚ ਸੰਕਟ ਦੀ ਮਤਲਬ ਕਿ ਸ਼ਹਿਰੀ ਜਲ ਸੰਕਟ ਦੀ ਗੱਲ ਕਰੋਗੇ ਤਾਂ ਮੋਹਾਲੀ ਤੋਂ ਬੋਹਣੀ ਹੋਣ ਦੀ ਸੰਭਾਵਨਾ ਹੈ।
ਜੀ। ਹੂੰ ਬਿਲਕੁਲ ਜੀ, ਬਿਲਕੁਲ। ਇੱਕ ਗੁਰਵਿੰਦਰ ਸਿੰਘ ਜੀ ਦਾ ਕਮੈਂਟ ਹੈ ਤੇ ਇਹ ਰੰਧਾਵਾ ਸਾਹਿਬ ਬਾਰੇ ਦੱਸ ਰਹੇ ਨੇ। ਰੰਧਾਵਾ ਸਾਹਿਬ ਤੇ ਅੱਜ ਕੱਲ੍ਹ ਕਾਫੀ ਗੱਲਬਾਤ ਹੋ ਰਹੀ ਹੈ। ਚੰਡੀਗੜ੍ਹ ਦੇ ਰੁੱਖ ਉਹਨਾਂ ਨੇ ਲਵਾਏ, ਚੰਡੀਗੜ੍ਹ ਦੇ ਵਿੱਚ ਮੈਪਿੰਗ ਦੀ ਗੱਲਬਾਤ ਦੇ ਨਾਲ ਵੀ ਉਹ ਜੁੜੇ ਹੋਏ। ਫਿਰ ਕਹਿੰਦੇ ਕਿ ਟਰੈਕਟਰਾਂ ਬਾਰੇ ਰੰਧਾਵਾ ਸਾਹਿਬ ਨੇ ਕਾਫੀ ਕੰਮ ਕੀਤਾ, ਖੇਤੀ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ ਰੰਧਾਵਾ ਸਾਹਿਬ ਨੇ ਕਾਫੀ ਕੰਮ ਕੀਤਾ। ਸਰਤਾਜ ਵੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਦਾ ਹੈ।
ਮਹਿੰਦਰ ਸਿੰਘ ਰੰਧਾਵਾ, ਹਾਂਜੀ ਹਾਂਜੀ, No doubt.
ਹਾਂਜੀ ਹਾਂਜੀ, ਮਹਿੰਦਰ ਸਿੰਘ ਰੰਧਾਵਾ। High court ਵੱਲੋਂ ਇਹ ਖਬਰ ਹੈ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਭਾਈ ਰੁੱਖ ਕੱਟਣੇ ਬੰਦ ਕਰ ਦਿਓ ਪੰਜਾਬ ਦੇ ਵਿੱਚ, ਬਿਨਾਂ ਇਜਾਜ਼ਤ ਤੋਂ ਰੁੱਖ ਨਹੀਂ ਕੱਟਣੇ। ਕਾਰਨ ਸ਼ਾਇਦ ਇਹਦਾ ਇਹੀ ਹੋਇਆ ਕਿ ਮਿੰਟੂ ਜੀ ਕੁਝ ਜਾਗਰੂਕ ਲੋਕ ਹੈ ਜਿਹੜੇ ਉਹ ਉੱਥੇ ਜਾ ਕੇ ਪਟੀਸ਼ਨ ਪਾਉਂਦੇ ਨੇ, ਉਹ ਅਦਾਲਤ ਨੂੰ ਵੀ ਕਹਿੰਦੇ ਨੇ ਕਿ ਆਹ ਹਾਲ ਹੋ ਰਿਹਾ ਭਈ ਦਿਨੋਂ ਦਿਨ ਰੁੱਖ ਕੱਟੇ ਜਾ ਰਹੇ ਨੇ।
ਚੰਡੀਗੜ੍ਹ ਗਏ ਹੋ ਨਾ?
ਜੀ।
ਚੰਡੀਗੜ੍ਹ 'ਚ ਹਰਿਆਲੀ ਦੇਖੀ ਹੈ?
ਬਿਲਕੁਲ।
ਸਰ? ਚੰਡੀਗੜ੍ਹ 'ਚ ਰੁੱਖਾਂ ਦੀ ਪ੍ਰੋਟੈਕਸ਼ਨ ਬਹੁਤ ਬਹੁਤ ਹੀ ਤਗੜਾ ਸਿਸਟਮ ਕਰਦਾ ਹੈ।
ਹੂੰ।